ਬਾਬਿਓ, ਹਾਂਜੀ, ਕਿਵੇਂ ਹੋ ਜੀ? ਅੱਜ ਆ ਜੀ ਲਾਸਟ ਚੋਣ ਪ੍ਰਚਾਰ, ਮਤਲਬ ਅੱਜ ਸ਼ਾਮ ਤੱਕ ਚਾਰ ਵਜੇ ਤੱਕ ਜੀ ਚੋਣ ਪ੍ਰਚਾਰ, ਫੇਰ ਹੋ ਜਾਣਾ ਬੰਦ। ਤੇ ਅੱਜ ਕਰਦੇ ਆ ਮਿੱਤਰ ਸੱਜਣ ਨਾਲ ਕਈਆਂ ਲੈ ਜਾਣਾ ਅੱਜ, ਤੇ ਸਾਰੇ ਸੱਜਣ ਮਿੱਤਰ ਖੜੇ ਨੇ ਤੇ ਹੁਣ ਜਾਈਏ ਨੇ, ਨਹਾ ਧੋ ਕੇ ਨਿਕਲ ਗਿਆ, ਦਸ ਵੱਜ ਗਏ। ਤੇ ਬਾਕੀ ਆਜੋ ਕਰਦੇ ਆ ਸਾਰਿਆਂ ਨਾਲ ਗੱਲਬਾਤ, ਆਜੋ ਜੀ ਮਿਲਦੇ ਆ ਆਪਾਂ। ਲਓ ਜੀ, ਆਪਾਂ ਪਵਾ ਲਈਏ ਤੇਲ, ਤੇਲ ਹੋ ਗਿਆ ਜੀ ਖਤਮ, ਤੇ ਹੁਣ ਆਪਾਂ ਪਵਾ ਲਈਏ ਤੇਲ, ਫਿਰ ਆਪਾਂ ਨਿਕਲਦੇ ਆਂ। ਸਾਡਾ ਵੀਰ ਇੱਧਰ ਤਿਆਰ ਹੋਣ ਦੇ ਹੈ ਤੇ ਅਸੀਂ ਆ ਗਏ ਆ ਘਰ ਵੀਰ ਨੂੰ ਚੁੱਕਣਾ, ਤੇ ਘੰਟਾ ਲਾਂਦਾ ਪੂਰਾ, ਡੇਢ ਘੰਟਾ। ਪਿਓ ਟਾਈਮ ਸਾਢੇ ਦਸ ਗਿਆਰਾਂ ਹੋ ਗਏ ਨੇ, ਤੇ ਕਈ ਸੱਜਣਾ ਮਿੱਤਰਾਂ ਨਾਲ ਅੱਜ ਹਾਜ਼ਰੀ ਲਵਾਉਣੀ ਹੈ, ਤੇ ਅੱਜ ਲਾਸਟ ਦਿਨ ਚੋਣ ਪ੍ਰਚਾਰ ਦਾ, ਤੇ ਸਾਡਾ ਵੀਰ ਉੱਪਲ ਤੇ
ਮਾਰੀ ਲੋ ਬਾਬੇ। ਆ ਅੱਜ ਕਰਨੀ ਆਪਾਂ ਰੈਲੀ।
ਅੱਜ ਰੈਲੀਆਂ ਨੇ ਤੇ ਕੱਟ ਕੁੱਟ ਵਿਖਾਉਣਾ ਸਾਰੇ ਮਿੱਤਰਾਂ ਨੂੰ, ਸਾਰੇ ਭਰਾ ਨੇ ਉੱਪਰ ਕੋਈ ਵੀ ਜਿਹੜੇ ਖਲੋਤੇ ਨੇ ਨਾ, ਸਾਰੇ ਵੀਰ ਭਰਾ ਨੇ ਆਪਣੇ।
ਬਿਲਕੁਲ ਬਿਲਕੁਲ।
ਤੇ ਬਾਕੀ ਛੋਟਾ ਜਿਹਾ ਸ਼ਹਿਰ ਹੈ, ਸਾਰਿਆਂ ਨਾਲ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਸਾਰੇ ਸੱਜਣ ਮਿੱਤਰ ਨੇ ਜਿੰਨੇ ਵੀ ਉੱਪਰ ਆਪਣੇ ਭਰਾ ਖੜੇ ਨੇ ਹਨਾ, ਕੋਈ ਬਗਾਨਾ ਨਹੀਂ ਹੈਗਾ, ਸਾਰੇ ਹੀ ਆਪਣੇ ਨੇ।
ਛੋਟਾ ਜਿਹਾ ਸ਼ਹਿਰ ਹੈ, ਸਾਰੇ ਸੱਜਣ ਮਿੱਤਰ। ਬਿਲਕੁਲ ਬਿਲਕੁਲ ਬਿਲਕੁਲ।
ਚਲੋ ਪ੍ਰਮਾਤਮਾ ਕਰੇ, ਮੈਂ ਕਹਿੰਦਾ ਵੀ ਹਰੇਕ ਬੰਦਾ ਜਿੱਤੇ ਯਾਰ, ਆਪਾਂ ਤਾਂ ਇਹੀ ਕਹਿੰਦੇ ਆ ਕਿ ਨਹੀਂ।
ਨਾ ਜਿਹੜਾ ਜਿੰਨਾ ਜ਼ੋਰ ਲਾਏਗਾ, ਜਿੰਨਾ ਅਗਲੇ ਨੇ ਲੋਕਾਂ ਦੇ ਵਿੱਚ ਵਿਚਰਿਆ ਹੋਏਗਾ, ਕੰਮ ਆਇਆ ਹੋਏਗਾ, ਜਿੱਤੇਗਾ, ਕਿਉਂ ਨਾ ਜਿੱਤੇਗਾ।
ਹਾਂ, ਜਿੱਤ ਰਿਹਾ ਹੋਏਗਾ ਉਹ ਜਿੱਤ ਜਾਏਗਾ। ਬਸ ਇਹੀ ਇੱਕ ਸੱਜ ਸੱਜਣਤਾਈ ਦੇ ਤੌਰ ਤੇ ਜਾਂਦੇ ਆ ਹਰੇਕ ਨਾਲ, ਵੀ ਅੱਜ ਅਗਲੇ ਨਾਲ ਖੜੀਏ ਤੇ ਕੱਲ ਨੂੰ ਜੇ ਆਪਾਂ ਕਿਸੇ ਨਾਲ ਖੜਾਂਗੇ ਉੱਪਰ ਤਾਂ ਹੀ ਆਪਣੇ ਨਾਲ ਕੱਲ ਨੂੰ ਕੋਈ ਖੜੇਗਾ ਕਿ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਵੇਖਦੇ ਰਹਿ ਗਏ ਵੀ ਗੱਡੀਆਂ ਤੇਲ ਫੂਕੇ ਦਾ ਹੈ, ਹੈਂ ਕੱਪੜੇ ਧੋਣ ਵਾਲੇ ਹੋ ਜਾਂਦੇ ਨੇ, ਚਾਰ ਮੰਨ ਲਾ ਵੀ ਪੈਸੇ ਲੱਗਦੇ ਨੇ ਰੋਜ਼ ਹਨਾ, ਪਰ ਇਹ ਸੱਜਣਤਾਈ ਵਾਲਾ ਕੰਮ ਨਹੀਂ ਰਹਿੰਦਾ ਹੁੰਦਾ ਕਿ ਨਹੀਂ। ਉੱਪਰ ਸੱਜਣਤਾਈ ਹੁੰਦੀ ਏ ਦਿਲੋਂ।
ਬਿਲਕੁਲ।
ਤੇ ਅਸੀਂ ਦਿਨ ਅਸੀਂ ਰਾਤ ਨੂੰ ਮੈਨੂੰ ਲੱਗਦਾ ਆਪਾਂ ਜਾਂਦੇ ਹਾਂ ਦਸ ਗਿਆਰਾਂ ਗਿਆਰਾਂ ਵਜੇ ਰਾਤ ਨੂੰ ਅਸੀਂ, ਤੇ ਸਵੇਰੇ ਫੇਰ ਅਸੀਂ ਨਹਾ ਧੋ ਕੇ ਤੇ ਸਾਰੇ ਭਰਾ ਨੇ ਜਿੰਨੇ ਵੀ ਮਿੱਤਰ ਖਲੋਤੇ ਨੇ ਨਾ, ਸਾਰੇ ਭਰਾ ਨੇ, ਕੋਈ ਲਹਿਰੇ ਤੋਂ ਖਲੋਤਾ ਹੈ, ਕੋਈ ਆਪਣਾ ਰਿਹੂ ਤੋਂ ਖਲੋਤਾ ਹੈ, ਜਿੰਨੇ ਵੀ ਮਿੱਤਰ ਸੱਜਣ ਨੇ ਸਾਰੇ ਆਪਣੇ ਭਰਾ ਨੇ,
ਮਿੱਤਰ ਵੀਰ ਭਰਾ ਏ ਆਪਣਾ, ਬਾਰਾਂ ਤੇਰਾਂ ਸਾਲ ਪਹਿਲਾਂ ਦਾ ਮਿੱਤਰ ਪਿਆਰਾ ਆਪਣਾ ਭਰਾ ਏ ਵੱਡਾ। ਭਰਾ ਤੇ ਭਰਾ ਏ, ਬਾਕੀ ਇਹ ਵੀ ਇਹ ਵੀ ਆਪਣੇ ਨਾਲ ਜਿਵੇਂ ਭਾਊ ਹੋਣੀ ਆਪਣੇ ਭਰਾ ਨੇ ਜੰਮੇ ਪਲੇ, ਉਹਨਾਂ ਦਾ ਅੱਗੋਂ ਤਾਏ ਦਾ ਮੁੰਡਾ ਲੱਗਦਾ, ਸਾਡਾ ਆਪਣਾ ਭਰਾ ਵੀ ਲੱਗਦਾ, ਤੇ ਫਿਰ ਤਾਂ ਕਰਕੇ ਪਿਆਰ ਬਹੁਤ ਏ।
ਭਰਾ ਨੇ। ਬਿਲਕੁਲ ਬਿਲਕੁਲ ਵੀਰੇ, ਭਰਾ ਲੱਗਦਾ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ ਬਿਲਕੁਲ। ਬਾਕੀ ਜਾਈ ਜਾਂਦੇ ਆ, ਮਿਲਦੇ ਆ।
ਬਿਲਕੁਲ।
ਟਾਈਮ ਹੋ ਗਿਆ ਜੂਸ ਦਾ, ਜੂਸ ਪੀਨੇ ਆ। ਤਾਈ ਬਸ ਲਓ ਬਾਬੇ, ਉਹ ਰਿਪੋਰਟ ਆਪਾਂ ਲੈ ਲਈ ਕੁਲਵਿੰਦਰ ਦੀ ਤੇ ਬਾਕੀ ਕੰਮ ਪ੍ਰੋਗਰਾਮ ਕਰਵਾ ਕੇ ਡਨ। ਸ਼ਾਮ ਦੇ ਸਾਢੇ ਚਾਰ ਪੰਜ ਵੱਜ ਗਏ ਨੇ ਮਿੱਤਰੋ, ਤੇ ਇੱਕ ਸੱਜਣ ਨੂੰ ਮਿਲ ਕੇ ਤੇ ਫਿਰ ਬਾਕੀ ਆਪਾਂ ਚੱਲਦੇ ਹਾਂ ਪਟਿਆਲੇ, ਤੇ ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਪਟਿਆਲੇ ਕੁਲਵਿੰਦਰ ਦੀ ਦਵਾਈ ਲੈਣ। ਜੀ ਬਾਬਿਓ, ਚੱਕ ਕੇ ਜੀ ਆਪਾਂ ਕੁਲਵਿੰਦਰ ਨੂੰ ਤੇ ਆਪਾਂ ਹੁਣ ਜਾਈ ਜਾਂਦੇ ਹਾਂ ਡਾਕਟਰ ਦੇ ਪਟਿਆਲੇ, ਤੇ ਰਿਪੋਰਟਾਂ ਆ ਗਈਆਂ ਜੀ। ਤੇ ਆ ਕਿਹੜਾ ਖੱਡੇ ਬਹੁਤ ਜ਼ਿਆਦਾ ਹੋ ਗਏ ਸਾਡੇ ਸ਼ਹਿਰ ਪਟਿਆਲੇ ਜਾਂਦਿਆਂ ਨੂੰ ਨਾ, ਬਹੁਤ ਜ਼ਿਆਦਾ ਸੜਕ ਖਰਾਬ ਹੈ, ਹੌਲੀ ਹੌਲੀ ਜਾਂਦੇ ਪਏ ਆ। ਇੱਕ ਸਾਡੀ ਗੱਡੀ ਦੇ ਲਾਈਟਾਂ ਘੱਟ ਨੇ ਤੇ ਗੱਡੀ ਦਾ ਵੀ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ ਅੱਜ, ਟਰੱਕ ਦੇ ਥੋੜ੍ਹਾ ਜਿਹਾ ਸਾਈਡ ਜਿਹੀ ਲੱਗ ਗਈ। ਤੁਹਾਨੂੰ ਵੀ ਵਿਖਾਉਂਦੇ ਹਾਂ। ਤੇ ਹੁਣ ਸਮਾਣਾ ਟੱਪ ਗਏ ਤੇ ਹੁਣ ਜਾਈ ਜਾਂਦੇ ਹਾਂ। ਬਾਕੀ ਤੁਹਾਡੇ ਨਾਲ ਕਰਦੇ ਹਾਂ ਗੱਲ ਪਹੁੰਚ ਕੇ, ਕਿਉਂਕਿ ਰੋਡ ਬਹੁਤ ਚੱਲ ਰਿਹਾ, ਇਸ ਕਰਕੇ ਫਿਰ ਅਸੀਂ ਹੌਲੀ ਹੌਲੀ ਹੁਣ ਜਾਈ ਜਾਂਦੇ ਹਾਂ। ਅਸੀਂ ਆ ਗਏ ਜੀ ਡਾਕਟਰ ਸਾਹਿਬ ਤੋਂ ਮਿਲ ਕੇ ਬਾਹਰ, ਤੇ ਆਪਾਂ ਹੁਣ ਚੱਲਦੇ ਹਾਂ ਵਾਪਸ ਪਿੰਡ ਨੂੰ। ਲਓ ਜੀ ਮਿੱਤਰ, ਇੱਧਰ ਪੀ ਰਹੇ ਅਸੀਂ ਸੂਪ, ਤੇ ਤੂੰ ਤੇ ਐ ਮੂਲ ਕੋ ਨਹੀਂ ਜਿਵੇਂ ਗਰਲਫ੍ਰੈਂਡ ਹੋਵੇ ਮੇਰੀ। ਸੂਪ ਪੀ ਕੇ
ਗਰਲਫ੍ਰੈਂਡ ਦਾ ਮੂੰਹ ਨਹੀਂ ਲੁਕਾਉਂਦੀਆਂ ਹੁੰਦੀਆਂ।
ਤੇ ਆ ਦੇਖੋ ਜੀ, ਇੱਧਰ ਪੀ ਰਹੇ ਆ ਆਪਾਂ ਸੂਪ।
ਕੱਟਣੀ ਨਹੀਂ।
ਜੀ ਅਸੀਂ ਆ ਗਏ ਵਾਪਸ ਘਰ, ਗਿਆਰਾਂ ਵੱਜ ਗਏ, ਵਾਪਸ ਘਰੇ ਆ ਗਏ। ਹੁਣ ਕਰਦੇ ਆ ਰੋਟੀ ਪਾਣੀ ਖਾਂਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਵੀ ਅਸੀਂ ਹੋ ਗਏ ਰੈਡੀ, ਹੁਣ ਚੱਲੇ ਆ ਪਟਿਆਲੇ ਅੱਜ ਫੇਰ। ਪਹੁੰਚ ਗਏ ਸਮਾਣੇ, ਤੇ ਸਮਾਣੇ ਅਸੀਂ ਖਾਣ ਪੀਣ ਦਾ ਸਮਾਨ ਅਸੀਂ ਲਾਜ਼ਮੀ ਲੈਂਦੇ ਹੁੰਦੇ ਕਿ ਨਹੀਂ? ਤੇ
ਹਾਂ, ਬਹੁਤ ਟਾਈਮ ਬਾਅਦ ਖਾਧੇ ਲਏ ਨੇ।
ਹਾਂ, ਤੇ ਬਾਕੀ ਜਾਂਦੇ ਪਏ ਆ ਸਮਾਣਾ ਟੱਪ ਗਏ, ਤੇ ਥੋੜ੍ਹੀ ਅੱਜ ਠੰਡ ਵੀ ਹੋ ਰਹੀ ਆ ਮਹਿਸੂਸ ਥੋੜ੍ਹੀ ਥੋੜ੍ਹੀ, ਤੇ ਧੁੱਪ ਨਹੀਂ ਹੈਗੀ ਤੇ ਬੱਦਲਬਾਈ ਜੀ ਹੋਈ ਪਈ ਆ।
ਧੁੱਪ ਨਹੀਂ ਹੈਗੀ।
ਜੇ ਇੱਕ ਅੱਧਾ ਮੀਂਹ ਪੈ ਗਿਆ ਤਾਂ ਵਧੀਆ ਠੰਡ ਹੋ ਜੂਗੀ। ਤੇ ਬਾਕੀ ਆਪਾਂ ਜਾਂਦੇ ਆ। ਲਓ ਜੀ, ਆਪਾਂ ਚੱਲਦੇ ਹਾਂ ਵਾਪਸ, ਟਾਈਮ ਚਾਰ ਵੱਜ ਗਏ, ਨਿਕਲਦੇ ਹਾਂ ਵਾਪਸ ਘਰਾਂ ਨੂੰ। ਆਪਾਂ ਖਾਣ ਲੱਗੇ ਆਪਣੀ ਰੈਪ, ਤੇ ਬਹੁਤ ਵਧੀਆ ਵਿਊ ਆ ਇੱਧਰ, ਵਾਈ ਪੀ ਐਸ ਖੜੇ ਆ ਤੇ ਇੱਧਰ ਆਪਣੀ ਰੈਪ। ਲਓ ਜੀ, ਅਸੀਂ ਰਾਹ ਦੇ ਵਿੱਚ ਪਹੁੰਚ ਗਏ। ਲਾਲ ਲੰਗਰ ਗੁਰੂ ਦਾ ਮਹਾਰਾਜ ਦਾ ਛਕਣ ਲੱਗਿਆ ਪ੍ਰਸ਼- ਪ੍ਰਸ਼ਾਦ ਨਾਲੇ ਤੇ ਨਾਲੇ ਚਾਹ ਗੁਰੂ ਮਹਾਰਾਜ ਦੇ। ਹਰ ਥਾਂ ਥਾਂ ਤੇ ਹੁਣ ਸਭਾ ਆ ਗਈ ਹੈ ਜੀ, ਹੁਣ ਥਾਂ ਥਾਂ ਤੇ ਲੰਗਰ ਹੀ ਚੱਲਣਗੇ।
ਇਹ ਨਾ ਇਹਨੇ।
ਅਸੀਂ ਆ ਗਏ ਬਾਬਿਓ, ਅਸੀਂ ਆ ਗਏ ਹੁਣ ਘਰ ਵਾਪਸ ਪਟਿਆਲੇ ਤੋਂ। ਇੱਕ ਦੋ ਕੰਮ ਸੀਗੇ, ਉਹ ਕਰਕੇ ਖਾ ਪੀ ਕੇ ਤੇ ਆ ਗਏ ਘਰ, ਤੇ ਇੱਕ ਦਵਾਈ ਦਵੂਈ ਜਿਹੀ ਲੈਣੀ ਸੀਗੀ, ਬਿਮਾਰ ਹੋਏ ਫਿਰਦੇ ਹਾਂ। ਤੇ ਬਾਕੀ ਹੁਣ ਚੱਲਦੇ ਹਾਂ ਸ਼ਹਿਰ, ਵੋਟਾਂ ਨੇ ਤੇ ਹਾਜ਼ਰੀ ਲਵਾ ਕੇ ਆਉਂਦੇ ਹਾਂ ਦਸ ਮਿੰਟ, ਫਿਰ ਆਵਾਂਗੇ ਘਰ ਵਾਪਸ।
ਪੁਲਿਸ ਜਾਂ ਬਹੁਤ ਜ਼ਿਆਦਾ ਲੱਗ ਚੁੱਕੀ ਹੈ। ਆ ਦੇਖੋ, ਕੱਲ੍ਹ ਵੋਟਾਂ ਨੇ ਇੱਥੇ ਤੇ ਮਿਲਟਰੀ ਜ਼ਿਆਦਾ, ਬਹੁਤ ਜ਼ਿਆਦਾ ਪੁਲਿਸ ਇੱਧਰ। ਦੇਖੋ, ਬਹੁਤ ਗੱਡੀਆਂ ਤੇ ਬਹੁਤ ਹੀ ਜ਼ਿਆਦਾ ਪੁਲਿਸ ਫੋਰਸ, ਆਰਮੀ ਵਗੈਰਾ ਬਹੁਤ ਜ਼ਿਆਦਾ ਆਈ ਹੋਈ ਆ। ਦੇਖੋ ਤੁਸੀਂ, ਡਿਊਟੀਆਂ ਲੱਗੀਆਂ ਹੋਈਆਂ ਨੇ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਲਾਸਟ ਵਲੌਗ ਹੈ ਹਰਿਆਣਾ।
ਲਓ ਜੀ, ਅੱਜ ਹੈ ਜੀ ਵੋਟਾਂ ਦਾ ਅਖੀਰਲਾ ਦਿਨ ਤੇ ਅੱਜ ਜਾਈ ਜਾਂਦੇ ਆ। ਟਾਈਮ ਸਾਢੇ ਦਸ ਵੱਜ ਗਏ ਨੇ ਤੇ ਬਾਕੀ ਹੁਣ ਜਾਈ ਜਾਂਦੇ ਆ। ਤੇ ਹੁਣ ਇੱਧਰ ਕੁਲਵਿੰਦਰ ਨੂੰ ਵੀ ਘਰੇ ਪਿੰਡ ਤਾਰਨਾ। ਇੱਧਰ ਕਲੋਲ ਹੋ ਗਈ, ਚਾਬੀ ਨਹੀਂ ਲੱਭ ਰਹੀ ਤੇ ਇੱਧਰੋਂ ਵੱਟੋ ਵੱਟੀ ਆ ਗਈ ਉਹ ਪਿੱਛੇ ਵਾਲੇ ਗੇਟ ਦੇ ਵੱਟੋ ਵੱਟ। ਚੱਲ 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 ਚੱਲ। ਹਾਂ, ਵੈਰੀ ਗੁੱਡ।
ਉੱਧਰ ਦੀ ਜਾਵਾਂ
ਹਾਂ ਨਾ,
ਵਿੱਚ ਦੀ, ਦੇਖੋ ਕੁੱਤਾ ਆ ਗਿਆ।
ਹਾਂ ਨਹੀਂ ਆਉਂਦਾ, ਕੋਈ ਨਹੀਂ ਹੈ ਕੁੱਤਾ। ਚੱਲ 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 ਚੱਲ, ਆਪਣੇ ਵਾਲੀ ਕੁੱਤਾ ਆ ਗਿਆ।
ਗੱਲ ਹੋ
ਚੱਲ ਚੱਲ ਜਾ ਚੱਲ ਜਾ ਚੱਲ ਜਾ, ਕੁੱਤਾ ਆ ਗਿਆ।
ਇੱਥੋਂ ਨਹੀਂ ਮੈਂ ਚੱਜ
ਨਾ ਅੰਦਰ ਇੱਧਰ ਦੀ ਜਾ, ਉੱਪਰ ਦੀ ਇੱਧਰ ਦੀ ਜਾ ਫਿਰ ਵੱਟੋ ਵੱਟ।
ਹਿੱਲਾ ਮੇਰੇ ਪੈਰ ਚੁਭਣ ਚੁਭਣਗੇ, ਮੈਂ ਤਾਂ ਉੱਧਰ ਵਗ ਜਾਂਦੀ ਆ ਭਾਬੀ ਕੋਲੇ, ਇਹਨੇ ਖੋਲ ਦੇਣਗੇ ਹੋਰ ਜਦੋਂ ਸਾਰੀ ਮੈਂ ਗੁੜ ਜੂੰਗੀ ਵਿੱਚ।
ਆਹੋ, ਐਂ ਕਰ ਲੈ ਫਿਰ। ਚਲਾ ਜਾ,
ਮੈਂ ਕਿਹਾ ਚਾੜ ਲੂੰ ਉੱਤੇ।
ਆ ਜਾ। ਚਲੋ ਓਕੇ, ਚੰਗਾ, ਚੱਲ ਭੱਗ ਜਾ, ਭਾਪੀ ਕੋਲ ਬਹਿ ਜਾ ਉੱਧਰ।
ਚਲੋ ਠੀਕ ਹੈ, ਚੰਗਾ, ਬਾਏ।
ਲਓ ਜੀ, ਅੱਜ ਵੋਟਾਂ ਦਾ ਲਾਸਟ ਦਿਨ ਤੇ ਪਤਾ ਲੱਗ ਜਾਣਾ।
ਹੂੰ।
ਗਿਣਤੀ ਕਿੱਦਣ ਹੈ?
ਗਿਣਤੀ ਦੋ ਦੋ ਤਿੰਨ ਤਿੰਨ ਦਿਨਾਂ ਬਾਅਦ ਹੋਏਗੀ।
ਦੋ ਤਿੰਨ ਦਿਨਾਂ ਬਾਅਦ ਗਿਣਤੀ ਏ। ਤੇ ਬਾਕੀ ਅੱਜ ਜਾਈ ਜਾਂਦੇ ਆ ਤੇ ਤੁਹਾਨੂੰ ਦੱਸਦੇ ਆ ਕੀ ਸੁਭਾਅ ਬਣਿਆ। ਤੇ ਬਾਕੀ ਹਰੇਕ ਦਾ ਮਨ ਬਣਿਆ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿੱਧਰ ਅਗਲੇ ਨੇ ਪਾਉਣੀ ਹੈ ਤਾਂ ਉੱਧਰ ਹੀ ਪਾਉਣੀ ਹੈ। ਤੇ ਬਾਕੀ ਤੁਹਾਨੂੰ ਪਤਾ ਵੀ ਆਪਾਂ ਸੱਜਣਤਾ ਹੀ ਨਿਭਾਉਂਦੇ ਆ ਹਰੇਕ ਨਾਲ, ਕਿਉਂ ਵੀ।
ਬਿਲਕੁਲ।
ਤੇ ਬਾਕੀ ਆਪਾਂ ਹੁਣ ਜਾਈ ਜਾਂਦੇ ਆ ਤੇ ਤੁਹਾਡੇ ਨਾਲ ਜਾ ਕੇ ਪਹੁੰਚ ਕੇ ਕਰਦੇ ਆ ਗੱਲਬਾਤ। ਉੱਪਰ ਨੂੰ ਵੀਰ ਨੂੰ ਚੱਕ ਲਿਆ ਤੇ ਪੂਰੀ ਗੈਂਗਸਟਰ ਲੁੱਕ ਅੱਜ ਵੀਰ ਦੀ ਹੈਂ। ਬਾਕੀ ਹੁਣ ਜਾਈ ਜਾਂਦੇ ਆ।
ਇਹਦਾ ਕੀੜਾ ਲੱਗ ਗਿਆ ਹੈਗਾ।
ਕੀੜਾ ਲੱਗ ਭਾਈ ਮਾੜਾ ਜਿਹਾ, ਕਿੱਥੇ ਲੱਗੇ ਕੀੜਾ? ਹਾਂ ਵੀ ਕੀੜਾ ਲੱਗ ਗਿਆ ਹਰੇਕ ਦੇ ਹੁਣ ਅੱਜ ਕੱਲ੍ਹ ਚੱਲਣ ਦਿਆ ਹਨਾ ਵਾਇਰਸ ਜਿਹਾ ਅੱਜ ਕੱਲ੍ਹ ਤੇ ਹਾਂ
ਇਹ ਆਪਣੇ ਬਾਡੀ ਸੈੱਲ ਨਾ ਰਿਐਕਟ ਨਹੀਂ ਸਹੀ ਕਰਦੇ, ਉਹ ਆਪਣੇ ਹੇਅਰ ਫੋਲੀਕਲਸ ਨੂੰ ਡੈਮੇਜ ਕਰਨ ਲੱਗ ਜਾਂਦੇ ਨੇ।
ਉਹਦੇ ਕਰਕੇ ਹਨਾ।
ਹਾਂ, ਇਹ ਲਾ ਲਾ ਵੀ ਆਪਣੇ ਕਈ ਵਾਰੀ ਹਾਰਮੋਨਸ ਕਰਕੇ ਵੀਕਨੈਸ ਹੁੰਦੀ ਏ, ਤੇ ਕਈ ਵਾਰੀ ਵੈਸੇ ਲਾ ਲਾ ਕੋਈ ਹਾਂ ਫਿਜ਼ੀਕਲ ਇਸ਼ੂ ਆ ਜਾਂਦਾ ਕੋਈ।
ਹਾਂ, ਹੋ ਜਾਂਦਾ ਇਸ਼ੂ ਹਨਾ।
ਅੱਜ ਬੰਦ ਹੈ ਸ਼ਹਿਰ,
ਬਿਲਕੁਲ। ਅੱਜ ਅੱਜ ਸੰਡੇ ਆ ਤੇ ਬਾਕੀ ਅੱਜ ਪਹੁੰਚਦੇ ਆ, ਕਰਦੇ ਆ ਤੁਹਾਡੇ ਨਾਲ ਗੱਲਬਾਤ। ਆ ਜਾਓ।
ਅੱਜ ਵਿਹਲੇ ਨੇ ਸਾਰੇ ਵੋਟਾਂ ਪਾਉਣ ਨੂੰ।
ਹਾਂ, ਵੋਟਾਂ ਪਾ ਕੇ।
ਵੋਟਾਂ ਮੰਗਦਿਆਂ ਮੰਗਦਿਆਂ ਮੂੰਗਫਲੀ ਖਾਣੀ ਹੈ। ਓ ਹਾਂ, ਮੈਂ ਵੋਟਾਂ ਮੰਗਦੇ ਮੰਗਦੇ ਭੁੱਖ ਲੱਗ ਗਈ।
ਭੁੱਖ ਲੱਗੀ, ਗੱਚਕ ਹੀ ਖਾਣੀ ਰੋਟੀ, ਉਹਨਾਂ ਚਿਰ ਅੰਦਾ ਦਾਣਾ ਮੂੰਹ ਚੋਂ ਨੀ ਲਾਣਾ ਜਿੰਨਾ ਚਿਰ ਵੀਰ ਨਹੀਂ ਜਿੱਤਦਾ।
ਹਾਂ, ਖਸਾਂ ਖਾਧੀ ਐ।
ਕੌਣ ਆ ਗਿਆ? ਕਿੱਥੇ ਮਾਂ
ਵਧੀਆ ਯਾਰ ਚੀਜ਼ ਹਨਾ।
ਵਲੌਗ ਤੂੰ ਉਹ ਨਾ ਬਣਾ ਦੇ ਵੀ ਭੈਣ ਦੀ ਨੂੰ ਲੋਕ ਬਾਅਦ ਚ ਸ਼ੇਅਰ ਕਰ।
ਬਲੌਗ ਬਣਾਉਂਦੇ ਬਣਾਉਂਦੇ ਕੰਮ ਹੋ ਗਿਆ। ਇਹ ਸਾਨੂੰ ਵੇਲ ਨਹੀਂ ਹੈਗੀ ਵੀ ਅਸੀਂ ਚਾਹ ਵੀ ਅਸੀਂ ਨਾ ਗੱਡੀ 'ਚ ਲੈ ਕੇ ਬਹਿੰਦੇ ਆ। ਵਿਖਾਈ ਚਾਹ ਮਾੜੀ। ਹਾਂ, ਆਈ ਗੱਡੀ 'ਚ ਲੈ ਕੇ ਚਾਹ। ਤਿਆਰ ਵੱਜਣ ਵਾਲੇ ਨੇ, ਘੰਟਾ ਸਵਾ ਘੰਟਾ ਰਹਿ ਗਿਆ ਵੋਟ ਦਾ ਹਨਾ, VOTING ਦਾ। ਲਓ ਮਿੱਤਰੋ, ਚਾਰ ਵੱਜ ਗਏ ਨੇ, ਵੋਟਾਂ ਹੋ ਗਈਆਂ ਸਮਾਪਤ ਤੇ ਬਾਕੀ ਹੁਣ ਚੱਲਦੇ ਆ। ਲਓ ਬਾਬਿਓ, ਕੰਮ ਕੁੰਮ ਨਿਬੇੜ ਕੇ ਮੈਂ ਸਾਰਾ ਸਮਾਪਤੀ ਕਰਕੇ ਇੱਧਰ ਸੱਜਣ ਮਿੱਤਰ ਪੈਗ ਲਾਈ ਜਾਂਦੇ ਨੇ, ਇੱਧਰ ਰੋਟੀਆਂ ਪੱਕੀ ਜਾਂਦੀਆਂ ਨੇ ਤੇ ਇੱਧਰ ਸਾਰੇ ਐ ਕੰਮ ਨਿਬੇੜ ਕੇ ਬਹੁਤ ਦਿਨਾਂ ਤੋਂ ਥੱਕ ਹਾਰ ਕੇ ਟਾਈਮ ਆਪਾਂ ਲੈਂਦੇ ਹਾਂ ਇੱਧਰ ਝੋਲਾ ਹੋਟੇ ਮਾਟੇ ਤੇ ਇੱਧਰ ਬਾਈ ਹਰੀ ਲਈ ਜਾਂਦੇ ਨੇ ਪੈਗ ਤੇ ਆਪਾਂ ਬੈਠੇ ਆ। ਆਪਾਂ ਨਾ ਪੈਗ ਨਾ ਚਿਕਨ ਕੁਛ ਵੀ, ਸਿਰਫ ਰੋਟੀ ਵਾਲੇ ਤੇ ਚਾਹ ਬਸ। ਲਓ ਜੀ ਬਾਬਾ, ਇੱਧਰ ਪੇਸਟੀ ਮੁੱਕ ਗਈ ਹੈ ਤੇ ਬਾਕੀ ਹੁਣ ਅਸੀਂ ਜਾਏ ਨੇ ਘਰ।
ਮੁੱਕ ਗਈ।
ਵੋਟਾਂ ਦਾ ਕੰਮ ਗਿਆ ਨਿਬੜ, ਸਤਾਰਾਂ ਤਰੀਕ ਨੂੰ ਆ ਜਾਣਾ ਰਿਜ਼ਲਟ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਪੋਜੀਸ਼ਨ ਆਈ ਹੈ ਸਾਡੀ, ਕੀ ਨਹੀਂ, ਕਿਹੜੀ ਨਹੀਂ, ਕਿਉਂ ਵੀ।
ਹਾਂ,
ਬਾਕੀ ਮਹਾਰਾਜ ਹਜੇ ਤੱਕ ਤਾਂ ਠੀਕ ਹੈ ਕੰਮ ਹਨਾ, ਉੱਪਰ ਜਿੱਤਾਂਗੇ।
ਜਿੱਤਾਂਗੇ ਜਿੱਤਾਂਗੇ।
ਚਲੋ ਮਹਾਰਾਜ ਕਰੇ ਸੱਚੇ ਪਾਤਸ਼ਾਹ। ਤੇ ਬਾਕੀ ਹੁਣ ਜਾਈਏ ਇਹਨਾਂ ਘਰ ਤੇ ਵੀਰ ਨੂੰ ਤਾਰ ਕੇ।
ਭਰਾ ਪਿੱਛੇ ਜ਼ੋਰ ਲਾਇਆ ਵੀਰ।
ਬਿਲਕੁਲ ਬਿਲਕੁਲ।
ਗੱਚਕ ਖਾਣੀ ਆ?
ਨਾ, ਮੈਂ ਨਹੀਂ ਖਾਂਦਾ ਨਾ।
ਹੈਂ? ਖਾ ਯਾਰ, ਪਾਈਆ ਗੱਚਕ ਲਿਆਇਆ ਮੈਂ,
ਨਹੀਂ, ਮੈਂ ਨਹੀਂ ਤੱਕ ਮੈਂ ਨਹੀਂ ਕਰਨੀ ਹੈ। ਘਰ ਲੈ ਜੀ, ਮੈਂ ਮਾਤਾ ਦੀ ਖਾ ਲੈਣੀ ਹੈ, ਮੈਂ ਨਹੀਂ ਖਾਂਦਾ, ਮੈਂ ਨਹੀਂ ਖਾਂਦਾ ਯਾਰ।
ਦੇਸੀ ਘਿਓ ਵਾਲੀ ਖਾ ਕੇ ਤੇ ਵੇਖ ਯਾਰ, ਹੱਦ ਹੋ ਗਈ ਏ।
ਹਾਂ ਵੇ ਇੱਥੇ ਖੜੇ ਨੇ ਬਾਈ ਜਰੀ ਆ।
ਕਿਹੜੇ ਬਾਈ ਨੇ ਉਤਰੋ ਨਹੀਂ।
ਹਾਂ, ਲੋ ਜੀ, ਭਰਾ ਸਾਡਾ ਖਾਂਦਾ ਵਾ ਸੈਂਡਵਿਚ। ਹੁਣ ਸੈਂਡਵਿਚ ਪਹਿਲਾਂ ਪੇਸਟੀ, ਫਿਰ ਗੱਚਕ, ਹੁਣ ਸੈਂਡਵਿਚ।
ਹੂੰ ਆਹੋ,
ਲੈ, ਮੈਂ ਇੰਨਾ ਨਹੀਂ ਖਾਣਾ, ਮੈਂ ਇੰਨਾ ਨਹੀਂ ਖਾਣਾ ਜਾਨੀ।
ਖਾ ਲਾ ਯਾਰ। ਹੂੰ
ਹਾਂ,
ਖਾ ਯਾਰ, ਤਾਂ ਮਿਲਦੇ ਆ, ਠੀਕ ਹੈ।
ਓਕੇ।
ਚੱਕ ਬਈ ਮਿੱਤਰਾ।
ਤਰਮੋਸ਼ ਚੱਕ ਲਈ ਤਰਮੋਸ਼।
ਹਾਂ, ਲੈ ਲਈ ਲੈ ਲਈ, Okay bye.
ਓਕੇ ਓਕੇ, ਜਾਨੇ। Okay bye.
ਆ ਕੀ ਡਿੱਗਿਆ ਅੱਗੇ? ਹਾਂ, ਠੀਕ ਹੈ।
Okay bro.
ਲੋ ਜੀ, ਆਪਾਂ ਹੁਣ ਚੱਲਦੇ ਆਂ ਘਰ ਤੇ ਹੁਣ ਆਪਾਂ ਲੇਟ ਹੋ ਗਏ, ਨੌ ਵੱਜ ਗਏ। ਹੁਣ ਚੱਲੀਏ ਵਾਪਸ ਆਪ ਘਰਾਂ ਨੂੰ ਤੇ ਬਾਕੀ ਵੇਖਦੇ ਆਂ ਸਤਾਈ ਤਰੀਕ ਨੂੰ ਮਹਾਰਾਜ ਸੁੱਖ ਰੱਖੇ, ਸਾਰਾ ਵਧੀਆ ਹੀ ਬਣੇ ਕੰਮ ਕਾਰ ਹਨਾ। ਚਲੋ ਬਾਕੀ ਮਹਾਰਾਜ ਦੀ ਮਰਜ਼ੀ ਆ, ਜੋ ਮਾਲਕ ਨੇ ਲਿਖਿਆ ਉਹ ਹੋਣਾ ਹੀ ਹੋਣਾ। ਬੰਦਾ ਤੇ ਬਹੁਤ ਕੁਛ ਸੋਚਦਾ। ਤੇ ਬਾਕੀ ਹੁਣ ਜਾਈ ਜਾਂਦੇ ਆ ਵਾਪਸ ਆਪਾਂ ਘਰ ਨੂੰ। ਜੀ ਕਿਵੇਂ ਹੋ ਜੀ ਸਾਰੇ? ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਟਾਈਮ ਵੱਜ ਗਏ ਨੇ ਬਾਰਾਂ ਤੇ ਅੱਜ ਇਹ ਗਿਣਤੀ ਦਾ ਦਿਨ ਤੇ ਪਤਾ ਲੱਗ ਜੇ ਕਿ ਕੌਣ ਜਿੱਤਦਾ ਤੇ ਕੌਣ ਹਾਰਦਾ। ਤੇ ਬਾਕੀ ਮਹਾਰਾਜ ਸੁੱਖ ਰੱਖੇ, ਆਪਾਂ ਜਿੱਧਰ ਸਪੋਰਟ ਕੀਤੀ ਸੀ ਮਹਾਰਾਜ ਸੁੱਖ ਰੱਖੇ ਉਹੀ ਜਿੱਤੇ ਹਨਾ। ਚਲੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਹਰੇਕ ਬੰਦੇ ਨੇ ਯਾਰ ਪੈਸੇ ਲਾਏ ਹੁੰਦੇ ਨੇ, ਹਰੇਕ ਬੰਦੇ ਨੂੰ ਇੱਛ- ਇੱਛਾ ਹੁੰਦੀ ਹੈ ਮਨ ਦੇ ਵਿੱਚ ਵੀ ਹਨਾ ਵੀ ਆਪਾਂ ਜਿੱਤੀਏ ਤੇ ਹਨਾ। ਤੇ ਬਟ ਇਹ ਆ ਵੀ ਜੋ ਮਹਾਰਾਜ ਨੇ ਲਿਖਿਆ ਹੋਣਾ ਤੇ ਉਹੀ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਦਾ ਹਾਂ, ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਜੋ ਮਹਾਰਾਜ ਨੇ ਲਿਖਿਆ ਉਹ ਹੋਣਾ। ਬੰਦਾ ਬੜੇ ਕਿਆਸ ਕਰਦਾ ਹਨਾ ਵੀ ਆ ਵੀ ਹੋ ਜੇ, ਉਹ ਵੀ ਹੋ ਜੇ, ਤੇ ਬਾਕੀ ਕਿਸਮਤ ਜਿਹਦੀ ਹਨਾ। ਤੇ ਬਾਕੀ ਬਣਾਈ ਦੀ ਵੀ ਬੜੀ ਗੱਲ ਹੁੰਦੀ ਏ। ਉੱਤੋਂ ਤੋਂ ਤੇ ਹਰੇਕ ਕਹਿੰਦਾ ਵੋਟ ਪਾ ਦਾਂਗੇ ਪਾ ਦਾਂਗੇ, ਬਾਕੀ ਹਰੇਕ ਦਾ ਮਨ ਬਣਿਆ ਹੁੰਦਾ, ਜਿੱਥੇ ਪਾਣੀ ਉਹਨੇ ਅਗਲੇ ਨੇ ਪਾਣੀ ਹੀ ਪਾਣੀ ਏ। ਤੇ ਬਾਕੀ ਵੇਖਣੇ ਆ, ਆ ਜਾਓ ਦੱਸਦੇ ਆ ਤੁਹਾਨੂੰ ਕੀ। ਸੱਜਣ ਮਿੱਤਰ ਸਾਰੇ ਉੱਥੇ ਹੀ ਨੇ, ਫੋਨ ਕਰੀ ਜਾਂਦੇ ਨੇ, ਮੈਂ ਸਗੋਂ ਥੋੜਾ ਜਿਹਾ ਲੇਟ ਹੋ ਗਿਆ। ਤੇ ਆਪਾਂ ਹੁਣ ਜਾਈ ਜਾਂਦੇ ਆ ਤੇ ਕਰਕੇ ਤੁਹਾਡੇ ਨਾਲ ਫਿਰ ਗੱਲ ਦੱਸਦੇ ਆ ਤੁਹਾਨੂੰ ਕਿੰਨੇ ਬਾਜੀ ਮਾਰੀ ਹੈ ਵੀ ਜਿਹਦੇ ਨਾਲ ਪਿੱਛੇ ਸਪੋਰਟ ਕੀਤੀ ਜਿੱਤਿਆ ਨਹੀਂ ਜਿੱਤਿਆ। ਆ ਜਾਓ ਜੀ ਦੇਖਦੇ ਆ।
ये शिलाजीत है।
ਇਹ ਗੱਲੇ ਕਰਨ ਵਾਲੇ ਵਧੀਆ, ਤੇਰੇ ਨਾਲ ਕਿਉਂ ਨਾ ਕਰਾਂ।
जसरी गर कोई बात नहीं। ये है शिलाजीत।
ਰੀਜਨਲ ਵਾਲੇ, ਰੀਜਨਲ ਵਾਲੇ, ਓਰੀਜਨਲ ਨਹੀਂ
हाँ हाँ, ओरिजिनल है क्या?
ਮੇਰੇ ਕੋਲ ਲੈਬ ਹੈ ਮੇਰੀ, ਮੈਂ ਚੈੱਕ ਕਰਾ ਲੈਣੀ ਹੈ।
लिपटी में करो करो करो।
ਲੈਬ ਨਾਲ ਹੀ ਹੈ।
ये तोड़ेगा तो तोड़ेगा शीशा की तरह। इसको जोड़ दो, इसमें टूटेगा नहीं। टूटा हुआ हड्डी को भी जॉइन करने वाला माल होता है ये चीज। ये देखो देखो, कोई बात नहीं। अरे जी, ओरिजिनल चीज होता है। देखो,
ਕਿੰਨੇ ਦੀ ਏ?
ये तोला का हिसाब है, तीन सौ रुपये का।
ਤੋਲਾ ਕਿੰਨੇ ਦਾ? ਤਿੰਨ ਸੌ ਰੁਪਏ ਦਾ। ਕੋਈ ਫਾਇਦਾ ਬੈਨੀਫਿਟ ਹੈਗਾ ਇਹਦਾ?
इसका फायदा है, बहुत है।
ਕੀ ਬੈਨੀਫਿਟ ਹੈ?
ये होता है हड्डी को, कमर को, जोड़ों को दर्द को, गुमचोट, पत्थरी, शुगर, खून साफ, खून पतला, ताकत मर्दाना पावर को काम आता है।
ਅੱਛਾ।
बूढ़ा खाएगा जवान बनता है। ये चीज इतना।
ਲਓ ਜੀ, ਟਾਈਮ ਇੱਧਰ ਪੰਜ ਵੱਜ ਗਏ ਨੇ ਤੇ ਗਿਣਤੀ ਦਾ ਅਜੇ ਕੋਈ ਸੰਭਾਵਨਾ ਨਹੀਂ। ਤੇ ਬਾਕੀ ਇੱਧਰ ਅਸੀਂ ਮੂੰਗਫਲੀ ਲੈਣ ਲੱਗ ਗਏ ਹਾਂ ਤੇ ਨਾਲੇ ਗੱਚਕ, ਸੱਜਣ ਮਿੱਤਰ ਬੈਠੇ ਨਾਲੇ ਖਾਂਦੇ ਆ। ਤੇ ਇਕੱਠ ਬਹੁਤ ਜ਼ਿਆਦਾ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਕੁ ਗੱਡੀ ਖੜੀ ਏ। ਵੇਖੋ ਤੁਸੀਂ ਇਕੱਠ ਵੇਖੋ ਜੀ।
ਫਿਰ ਆ ਜਾ ਹੁਣ ਆਣਾ ਰੀ ਭੈਣ ਬਾਅਦ ਚੋਂ ਕੀ ਕੰਮ ਹੈ। ਆ ਜਾ ਆ ਜਾ ਆ ਜਾ।
ਹੁਣ ਆਪਣਾ ਜ਼ੋਨ ਚੱਲਦਾ ਪਿਆ, ਵਿੱਚ ਹੀ ਬਲਾਕ ਵਾਲੇ ਨੇ, ਵਿੱਚ ਹੀ ਦੂਜੇ ਨੇ। ਹਾਂ।
ਲੁੱਟ ਲੋ ਲੁੱਟ ਲੋ ਨਜ਼ਾਰਾ ਜੱਗ ਵਾਲੇ ਮੇਲੇ ਦਾ। ਓ ਬਾਈ ਜੀ, ਕੋਈ ਪਤਾ ਨਹੀਂ ਹੁੰਦਾ ਆਉਣ ਵਾਲੇ ਵੇਲੇ ਦਾ। ਗਿਆ ਸਿਕੰਦਰ ਯਾਰੋ ਇਸ ਦੁਨੀਆ ਉੱਤੋਂ ਖਾਲੀ, ਰਾਵਣ ਵਰਗੇ ਰਹੇ ਨਾ ਨਾਰਿਆਂ ਏ ਬਾਲੀ। ਓ ਰੱਜਵੀਂ ਹੋਵੇ ਸਿਹਤ ਨੀ ਬਹੁਤਾ ਮਾਣ ਵਿਖਾਈ ਦਾ, ਰੱਬ ਵਰਗਾ ਹੋਵੇ ਯਾਰ ਨੀ ਯਾਰੋ ਦਗਾ ਕਮਾਈ ਦਾ। ਵਾਹ ਜੀ।
ਲੋ ਜੀ ਮਿੱਤਰੋ, ਟਾਈਮ ਕਿੰਨਾ ਹੋ ਗਿਆ? ਇੱਕ ਵੱਜ ਗਿਆ ਪੂਰਾ ਯਾਰ, ਤੇ ਧੁੰਦ ਬੜੀ ਪੈ ਜ਼ਿਆਦਾ ਪੈ ਗਈ। ਹੋਰ ਬਹੁਤ ਧੁੰਦ ਪੈ ਗਈ ਹੈ ਅਜੇ ਤੱਕ। ਵੇਖੋ, ਹਜੇ ਤੱਕ ਰਿਜ਼ਲਟ ਨਹੀਂ ਆਇਆ, ਇੱਕ ਵੱਜ ਗਿਆ ਨਾ ਪੁਲਸੀ।
ਉਹੀ ਖਾਸ ਖਾਸ ਬੰਦੇ ਖੜੇ ਆ ਸਾਰੇ।
ਸਾਰੇ ਜਿਹੜੇ ਦੂਜੇ ਹਨਾ ਦੋਗਲੇ ਬੰਦੇ, ਉਹ ਸਾਰੇ ਭੱਜ ਗਏ ਨੇ।
ਜਿਹੜੇ ਬਾਕੀ ਉਹ ਸਾਰੇ ਲੰਘ ਆ, ਜਿਹੜੇ ਬਸ ਵੈਸੇ ਹੀ ਸਵਾਦ ਲੈਣ ਵਾਲੇ ਸੀਗੇ, ਉਹ ਸਾਰੇ ਲੰਘ ਗਏ ਸਵਾਦ ਲੈਣ ਵਾਲੇ।
ਜਿਹੜੇ ਭੈਣ ਚੋ ਹਾਂ ਉਹ ਲੰਘ ਗਏ ਨੇ, ਜਿਹੜੇ ਭਰਾ ਨੇ ਨਾਲ ਖੜਨ ਵਾਲੇ ਉਹ ਖੜੇ ਨੇ ਅਜੇ ਤੱਕ।
ਜਿਹੜੇ ਭੈਣ ਚੋ ਦਿਲੋਂ ਆਏ ਸੀ।
ਟਾਈਮ ਹਾਈ ਪੁਲਿਸ ਫੋਨ ਤੇ ਆਪਣਾ ਟਾਈਮ ਵਿਖਾ ਦੇਣੇ ਅਗਲੇ ਨੂੰ ਟਾਈਮ।
ਬਾਰਾਂ ਪਚਵੰਜਾ।
ਬਾਰਾਂ ਵੱਜ ਕੇ ਪਚਵੰਜਾ ਮਿੰਟ ਹੋ ਗਏ ਨੇ ਜੀ।
ਸਵਾਦ ਲੈਣ ਵਾਲੇ ਸਾਰੇ ਲੰਘ ਗਏ ਆ।
ਲੰਘ ਗਿਆ, ਲੰਘ ਗਿਆ, ਬਿਲਕੁਲ ਸਹੀ ਗੱਲ ਆ। ਭਰਾ ਜਿਹੜੇ ਜਿਹੜੇ ਭਰਾ ਨੇ ਉਹ ਖਲੋਤੇ ਨੇ ਅਜੇ ਤੱਕ।
ਇਹ ਉਹੀ ਖੜੇ ਆ ਵੀ ਜਾਂ ਵੀ ਦਿਲੋਂ ਜਿਹੜੇ ਦਿਲੋਂ ਖੜਨਾ ਸੀ ਇਹਨਾਂ ਨੇ, ਭੈਣ ਚੋ ਵੀ ਪਤਾ ਵੀ ਕੋਈ ਚੱਕਰ ਨਹੀਂਗਾ।
ਹਾਂ ਬਿਲਕੁਲ ਵੀਰੇ, ਬਿਲਕੁਲ। ਦੋ ਵੱਜ ਗਏ ਨੇ। ਲਓ ਜੀ ਮਿੱਤਰੋ, ਰੁਪਏ ਜੀ ਆਪਾਂ ਜਿੱਤ ਗਏ। ਆਪਣੇ ਮਿੱਤਰ ਸੱਜਣ ਜਿੰਨੇ ਖੜੇ ਸੀਗੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਹੁਣ ਵਧਾਈਆਂ ਦੇ ਕੇ ਆਪਾਂ ਹੁਣ ਆ ਗਏ ਘਰ ਨੂੰ। ਤੇ ਸਾਰਿਆਂ ਨੂੰ ਮਿੱਤਰਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਚਾਰ ਵੱਜ ਗਿਆ, ਵੇਖ ਲਓ, ਨੌ ਮਿੰਟ ਰਹਿ ਗਏ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਿੱਤਰੋ।
ਆ ਪਤਾ ਕੀ ਲਿਖਿਆ ਇੱਥੇ?
ਕਿੱਥੇ?
ਜਿਵੇਂ ਜਿਵੇਂ ਨੇੜੇ ਸਿਆਲ ਆਈ ਜਾਂਦਾ ਏ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਵੀ ਖਿਆਲ ਆਈ ਜਾਂਦਾ ਏ। ਉੱਧਰ ਵੀ ਕਿੰਨਾ ਸੋਹਣਾ ਲਿਖਿਆ।
ਬਾਬੇ ਲੰਗਰ ਲੱਗਣ ਲੱਗ ਗਏ ਨੇ ਹੁਣ, ਸਭਾ ਦੇ ਦਿਨ ਆ ਗਏ ਨੇ।
ਨੀਹਾਂ ਸਿੱਖੀ ਦੀਆਂ ਦੋ ਸੋਹਣੀਆਂ ਗੱਲਾਂ।
ਆ ਦੇਖੋ, ਆ ਲੈ ਲਿਆ ਸੀ ਤੇ ਲੰਗਰ ਵਾਸਤੇ ਬਹੁਤ ਵਧੀਆ ਲੰਗਰ ਆ ਵੀ। ਹੌਲੀ ਹੌਲੀ ਹਜੇ ਪਏ ਆ, ਹਫਤਾ ਪਿਆ ਹਲੇ ਸਭਾ ਨੂੰ ਤੇ ਲੰਗਰ ਹਜੇ ਸਟਾਰਟ ਹੋ ਗਿਆ। ਤੇ ਅੱਜ ਆ ਤਰੀਕ ਵੀਹ ਹੋ ਗਈ ਤੇ ਬਲੌਗ ਪਤਾ ਨਹੀਂ ਕਿੱਦਣ ਆਊਗਾ ਇਹ। ਤੇ ਬਾਕੀ ਇਹ ਵੇ ਵੀ ਬਾਈ ਤੋਂ ਤੇਈ, ਤੇਈ, ਬਾਈ ਤੇਈ ਨੂੰ ਸਟਾਰਟ ਹੁੰਦੇ ਆ ਲੰਗਰ। ਆ ਵੇਖੋ ਚੱਲਦੇ ਪਿਆ ਤੇ ਬਹੁਤ ਵਧੀਆ ਗੱਲ ਹੈ ਇਹ।